ਸਤਿ ਸ਼੍ਰੀ ਅਕਾਲ, living india news ਦੇ ਦਰਸ਼ਕਾਂ ਦਾ ਸਵਾਗਤ। ਤੁਹਾਡੇ ਨਾਲ ਮਨਪ੍ਰੀਤ ਕੌਰ ਲੈ ਕੇ ਹਾਜ਼ਰ ਹਾਂ ਬੁਲੇਟਿਨ ਸਾਡੇ ਸ਼ਹਿਰ ਸਾਡੇ ਪਿੰਡ ਦਾ। ਸ਼ੁਰੂਆਤ ਕਰਾਂਗੇ ਕੱਚੇ ਅਧਿਆਪਕਾਂ ਦੇ ਹੱਲੇ ਬੋਲ ਤੋਂ। ਦੱਸੀਏ ਕਿ ਟਾਵਰ ਤੇ ਅਧਿਆਪਕ ਹੁਣ ਜਾ ਚੜ੍ਹੇ ਨੇ, ਹੁਣ ਮਸਲਾ ਖਾਸਾ ਭਖ ਗਿਆ। ਸੀਐਮ ਚੰਨੀ ਦੀ ਰਿਹਾਇਸ਼ ਦੇ ਨੇੜੇ ਹੀ ਇਹ ਟਾਵਰ ਸਥਿਤ ਹੈ, ਜਿੱਥੇ ਕਿ ਕਹਿ ਸਕਦੇ ਹਾਂ ਕਿ ਸਿੱਖਿਆ ਵਿਭਾਗ ਦੇ ਬਾਹਰ ਇਹ ਜਦੋਂ ਕੱਚੇ ਅਧਿਆਪਕ ਧਰਨਾ ਦੇ ਰਹੇ ਸਨ, ਉਸ ਤੋਂ ਬਾਅਦ ਹੁਣ ਕੇਜਰੀਵਾਲ ਦੇ ਵੱਲੋਂ ਵੀ ਅਧਿਆਪਕਾਂ ਨਾਲ ਜਿੱਥੇ ਮੁਲਾਕਾਤ ਕੀਤੀ ਗਈ ਸੀ, ਤਾਂ ਅਧਿਆਪਕ ਟਾਵਰ ਤੇ ਜਾ ਚੜ੍ਹੇ ਨੇ। ਤਾਂ ਖਰੜ ਦੀ ਗੱਲ ਕਰ ਰਹੇ ਹਾਂ, ਜਿੱਥੇ ਕਿ ਕੱਚੇ ਅਧਿਆਪਕ ਖਰੜ ਵਿਖੇ ਟਾਵਰ ਤੇ ਜਾ ਚੜ੍ਹੇ ਨੇ। ਸੀਐਮ ਚੰਨੀ ਦੀ ਰਿਹਾਇਸ਼ ਦੇ ਐਨ ਨੇੜੇ ਇਹ ਟਾਵਰ ਮੌਜੂਦ ਹੈ। ਇੱਥੇ ਦੱਸ ਦਈਏ ਕਿ ਸਿੱਖਿਆ ਵਿਭਾਗ ਦੇ ਬਾਹਰ ਇਹ ਅਧਿਆਪਕ ਧਰਨਾ ਦੇ ਰਹੇ ਸਨ, ਤਾਂ ਹੁਣ ਕੇਜਰੀਵਾਲ ਦੇ ਵੱਲੋਂ ਜਿੱਥੇ ਕਿ ਇਹਨਾਂ ਅਧਿਆਪਕਾਂ ਨਾਲ ਮੁਲਾਕਾਤ ਕੀਤੀ ਗਈ ਸੀ, ਤਾਂ ਹੁਣ ਖਰੜ ਵਿਖੇ ਟਾਵਰ ਤੇ ਇਹ ਕੱਚੇ ਅਧਿਆਪਕ ਜਾ ਚੜ੍ਹੇ ਨੇ। ਤਾਂ ਕੱਚੇ ਅਧਿਆਪਕ ਜੋ ਨੇ ਉਹ ਖਰੜ ਵਿਖੇ ਟਾਵਰ ਤੇ ਜਾ ਚੜ੍ਹੇ ਨੇ। ਜੋ ਤਸਵੀਰ ਸਾਹਮਣੇ ਆ ਰਹੀ ਹੈ, ਸੀਐਮ ਚੰਨੀ ਦੀ ਰਿਹਾਇਸ਼ ਦੇ ਨੇੜੇ ਹੀ ਇਹ ਟਾਵਰ ਮੌਜੂਦ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਪਰ ਸਿੱਖਿਆ ਵਿਭਾਗ ਦੇ ਬਾਹਰ ਪਹਿਲਾਂ ਅਧਿਆਪਕ ਧਰਨਾ ਦੇ ਰਹੇ ਸਨ, ਹੁਣ ਮਸਲਾ ਇੰਨਾ ਭਖ ਗਿਆ ਕਿ ਟਾਵਰ ਤੇ ਚੜ੍ਹਨ ਨੂੰ ਮਜਬੂਰ ਹੋ ਗਏ। ਹਾਲਾਂਕਿ ਬੀਤੇ ਦਿਨ ਕੇਜਰੀਵਾਲ ਜਦੋਂ ਆਏ ਤਾਂ ਬਕਾਇਦਾ ਅਧਿਆਪਕਾਂ ਨੂੰ ਬਿਲਡਿੰਗ ਤੋਂ ਹੇਠਾਂ ਉਤਰਨ ਦੀ ਵੀ ਗੱਲ ਆਖੀ ਗਈ ਸੀ। ਉਸ ਵਕਤ ਹਾਲਾਂਕਿ ਕੁਝ ਹੀ ਅਧਿਆਪਕ ਜੋ ਨੇ ਉਹ ਬਿਲਡਿੰਗ ਤੇ ਚੜ੍ਹੇ ਸਨ। ਇਸ ਵਕਤ ਟਾਵਰ ਤੇ ਚੜ੍ਹੇ ਇਹਨਾਂ ਅਧਿਆਪਕਾਂ ਦੀ ਤੁਸੀਂ ਤਸਵੀਰ ਦੇਖ ਪਾ ਰਹੇ ਹੋ। ਅਧਿਆਪਕਾਂ ਦੇ ਵੱਲੋਂ ਸਿੱਧਾ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਮਜਬੂਰੀ ਹੈ ਅਜਿਹੇ ਪ੍ਰਦਰਸ਼ਨ ਕਰਨਾ, ਕਿਉਂਕਿ ਇਸ ਤੋਂ ਇਲਾਵਾ ਸਰਕਾਰ ਜੋ ਹੈ ਉਹ ਉਹਨਾਂ ਦੀਆਂ ਮੰਗਾਂ ਵੱਲ ਗੌਰ ਨਹੀਂ ਕਰੇਗੀ। ਤਾਂ ਖਰੜ ਵਿਖੇ ਟਾਵਰ ਤੇ ਕੱਚੇ ਅਧਿਆਪਕ ਜਾ ਚੜ੍ਹੇ ਨੇ। ਹਾਲਾਂਕਿ ਬੀਤੇ ਦਿਨ ਵੀ ਖਰੜ ਨੈਸ਼ਨਲ ਹਾਈਵੇ ਜੋ ਹੈ ਉਹ ਜਾਮ ਕੀਤਾ ਗਿਆ ਸੀ ਔਰ ਇੱਕ ਵੱਡਾ ਜਾਮ ਜੋ ਹੈ ਸੜਕ ਤੇ ਲੱਗਿਆ ਹੋਇਆ ਨਜ਼ਰ ਆਇਆ। ਤਾਂ ਅੱਜ ਦੀ ਇਸ ਵਕਤ ਦੀ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਸਿੱਖਿਆ ਵਿਭਾਗ ਦੇ ਬਾਹਰ ਧਰਨਾ ਦੇ ਰਹੇ ਨੇ, ਜਿੱਥੇ ਕਿ ਇਹ ਕੱਚੇ ਅਧਿਆਪਕ ਹੁਣ ਦੂਜੇ ਪਾਸੇ ਖਰੜ ਵਿਖੇ ਟਾਵਰ ਤੇ ਜਾ ਚੜ੍ਹੇ ਨੇ ਇਹ ਕੱਚੇ ਅਧਿਆਪਕ। ਅਧਿਆਪਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਮਸਲੇ ਜਦ ਤੱਕ ਹੱਲ ਨਹੀਂ ਹੁੰਦੇ ਤਦ ਤੱਕ ਉਹ ਟਾਵਰ ਤੋਂ ਥੱਲੇ ਨਹੀਂ ਆਉਣਗੇ। ਸੀਐਮ ਚੰਨੀ ਨੂੰ ਉਹਨਾਂ ਇੱਕ ਵਾਰ ਫਿਰ ਤੋਂ ਅਪੀਲ ਕੀਤੀ ਹੈ ਕਿ ਮਸਲੇ ਦਾ ਹੱਲ ਜੋ ਹੈ ਕੀਤਾ ਜਾਏ, ਉਹਨਾਂ ਨੂੰ ਪੱਕਾ ਕੀਤਾ ਜਾਏ।
ਟਾਵਰ ਤੇ ਚੜੇ ਹੋਏ ਆ ਖਰੜ ਤੁਹਾਨੂੰ ਅਪੀਲ ਕਰਦੇ ਆ ਭਾਈ, ਤੁਸੀਂ ਵੀ ਆ ਜਾਓ। ਅਸੀਂ ਆਪਣੀ ਜਾਨ ਦੀ ਬਾਜੀ ਲਾਈ ਹੋਈ ਆ ਖਰੜ 'ਚ ਟਾਵਰ ਤੇ ਚੜ੍ਹ ਕੇ। ਨਿਸ਼ਾਂਤ ਕਪੂਰਥਲਾ, ਗੁਰਵਿੰਦਰ ਗੁਰਦਾਸਪੁਰ, ਰੰਜਨਾ ਹੁਸ਼ਿਆਰਪੁਰ, ਅਸੀਂ ਸਾਰੇ ਚੜ੍ਹੇ ਆ, ਤੁਹਾਡੀ ਵੇਟ 'ਚ ਆ। ਜੇ ਪੱਕਾ ਹੱਲ ਕਰਾਉਣਾ ਤੇ ਜਲਦੀ ਪਹੁੰਚੋ। ਘੱਟੋ ਘੱਟ ਜਿਹੜਾ ਮੁੱਖ ਮੰਤਰੀ ਆ, ਉਹ ਕਹਿੰਦਾ ਮੈਂ ਗਰੀਬਾਂ ਦਾ ਮਸੀਹਾ। ਅੱਜ ਇੱਥੇ ਕੁੜੀਆਂ ਚੜੀਆਂ ਹੋਈਆਂ, ਜਿਹੜੇ ਕਹਿੰਦੇ ਧੀਆਂ ਭੈਣਾਂ ਜਿਹੜੀਆਂ ਅਸੀਂ ਉਹਨਾਂ ਨੂੰ ਰੁਜ਼ਗਾਰ ਦਿੰਨੇ ਆ, ਅੱਜ ਉਹ ਧੀਆਂ ਭੈਣਾਂ ਟਾਵਰਾਂ ਤੇ ਚੜ੍ਹ ਕੇ ਬੈਠੀਆਂ। ਬੜੀ ਸ਼ਰਮ ਦੀ ਗੱਲ ਹੈ, ਸ਼ਰਮ 'ਚ ਡੁੱਬ ਕੇ ਮਰ ਜੇ ਸਰਕਾਰ ਜੇ ਅੱਜ ਵੀ ਸਾਨੂੰ ਪੱਕਾ ਰੁਜ਼ਗਾਰ ਨਹੀਂ ਦਿੰਦੀ। ਸਾਡੀ ਬਰਾਬਰ ਕੰਮ ਦੀ ਬਰਾਬਰ ਤਨਖਾਹ ਦਿੱਤੀ ਜਾਵੇ। ਸੋ ਸਾਥੀਓ, ਕਾਫਲੇ ਬੰਨ ਕੇ ਆ ਜਾਓ ਖਰੜ ਵਿੱਚ। ਧੰਨਵਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਤਾਂ ਖਰੜ ਵਿਖੇ ਟਾਵਰ ਤੇ ਅਧਿਆਪਕ ਜਾ ਚੜ੍ਹੇ ਨੇ, ਤਸਵੀਰ ਤੁਸੀਂ ਦੇਖ ਪਾ ਰਹੇ ਹੋ। ਕਮਲਦੀਪ ਮੇਰੇ ਸਹਿਯੋਗੀ ਜੁੜੇ ਨੇ। ਕਮਲਦੀਪ, ਤਸਵੀਰ ਦੇਖ ਕੇ ਵਾਕਈ ਹੀ ਚਿੰਤਾ ਜੋ ਹੈ ਉਹ ਬਣਦੀ ਹੋਈ ਨਜ਼ਰ ਆ ਰਹੀ ਹੈ, ਕੀ ਕੁਝ ਜਾਣਕਾਰੀ ਹੈ?
ਤੇ ਬਿਲਕੁਲ ਮਨਪ੍ਰੀਤ, ਜੇਕਰ ਗੱਲ ਕੀਤੀ ਜਾਵੇ ਕੱਚੇ ਅਧਿਆਪਕਾਂ ਵੱਲੋਂ ਲਗਭਗ ਕਹਿ ਸਕਦੇ ਹਾਂ ਕਿ ਇੱਕ ਸੌ ਉਣਹੱਤਰ ਜਾਂ ਇੱਕ ਸੌ ਸੱਤਰ ਦਿਨਾਂ ਤੋਂ ਜਿਹੜਾ ਕਿ ਸਿੱਖਿਆ ਵਿਭਾਗ ਮੋਹਾਲੀ ਦੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਕਿਉਂਕਿ ਤੇਰਾਂ ਹਜ਼ਾਰ ਇਹਨਾਂ ਅਧਿਆਪਕਾਂ ਦੀ ਗਿਣਤੀ ਹੈ, ਪਰ ਅਜੇ ਤੱਕ ਜਿਹੜੇ ਕਿ ਪੱਕੇ ਨਹੀਂ ਕੀਤੇ ਗਏ। ਪਿਛਲੇ ਕੁਝ ਦਿਨ ਪਹਿਲਾਂ ਜਿਹੜੀ ਕਿ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨਾਲ ਇਹਨਾਂ ਅਧਿਆਪਕ ਆਗੂਆਂ ਦੀ ਮੀਟਿੰਗ ਹੋਈ ਸੀ ਅਤੇ ਮੁੱਖ ਮੰਤਰੀ ਵੱਲੋਂ ਭਰੋਸਾ ਦਿੱਤਾ ਗਿਆ ਸੀ ਕਿ ਦੋ ਦਿਨਾਂ ਦੇ ਵਿੱਚ ਜਿਹੜਾ ਕਿ ਤੁਹਾਡਾ ਮਸਲਾ ਹੱਲ ਕਰ ਦਿੱਤਾ ਜਾਵੇਗਾ, ਪਰ ਅੱਜ ਤਿੰਨ ਤੋਂ ਚਾਰ ਦਿਨ ਹੋ ਚੁੱਕੇ ਨੇ, ਮਸਲੇ ਦਾ ਹਜੇ ਤੱਕ ਕੋਈ ਹੱਲ ਨਹੀਂ ਹੋਇਆ। ਜਿਸ ਤੋਂ ਬਾਅਦ ਅੱਜ ਜਿਹੜਾ ਕਿ ਸਵੇਰੇ ਇਹਨਾਂ ਕੱਚੇ ਅਧਿਆਪਕਾਂ ਵੱਲੋਂ ਇੱਕ ਐਕਸ਼ਨ ਪਲਾਨ ਦੇ ਤਹਿਤ ਜਿਹੜਾ ਕਿ ਇਹ ਖਰੜ ਵਿਖੇ ਸੀਐਮ ਨੇ ਜੋ ਚਰਨਜੀਤ ਸਿੰਘ ਚੰਨੀ ਉਹਨਾਂ ਦੀ ਰਿਹਾਇਸ਼ ਦੇ ਨੇੜੇ ਇੱਕ ਟਾਵਰ ਹੈ, ਉਸ ਟਾਵਰ ਦੇ ਉੱਪਰ ਚਾਰ ਵਿਅਕਤੀ ਨੇ ਜਿਹੜੇ ਕਿ ਚੜ੍ਹੇ ਹੋਏ ਨੇ। ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਸਾਡੀਆਂ ਮੰਗਾਂ ਜਲਦ ਤੋਂ ਜਲਦ ਮੰਨੋ ਅਤੇ ਓਨਾ ਸਮਾਂ ਅਸੀਂ ਥੱਲੇ ਟਾਵਰ ਦੇ ਉੱਤਰ ਕੇ ਨਹੀਂ ਆਵਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਜੇਕਰ ਗੱਲ ਕੀਤੀ ਜਾਵੇ ਇਹਨਾਂ ਅਧਿਆਪਕਾਂ ਦੇ ਪ੍ਰਦਰਸ਼ਨਾਂ ਦੀ, ਕੱਚੇ ਅਧਿਆਪਕਾਂ ਦੀ ਖਾਸ ਤੌਰ ਤੇ, ਤਾਂ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਕਿਸੇ ਦਿਨ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਸਰਕਾਰੀ ਰਿਹਾਇਸ਼ ਦਾ ਘਿਰਾਓ ਕੀਤਾ ਜਾਂਦਾ, ਕਿਸੇ ਦਿਨ ਪੰਜਾਬ ਸਕੱਤਰੇਤ ਦੋ ਤੇ ਜਿਹੜੀ ਕਿ ਬਿਲਡਿੰਗ ਦੇ ਉੱਪਰ ਚੜ੍ਹ ਕੇ ਪ੍ਰਦਰਸ਼ਨ ਕੀਤਾ ਜਾਂਦਾ। ਤਾਂ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਲਗਾਤਾਰ ਜਿਹੜੇ ਕਿ ਇਹ ਕੱਚੇ ਅਧਿਆਪਕਾਂ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਨੇ।
ਬਿਲਕੁਲ ਕਮਲਦੀਪ, ਜਿਸ ਹਿਸਾਬ ਦੇ ਨਾਲ ਬੀਤੇ ਦਿਨੀ ਸੀਐਮ ਚੰਨੀ ਐਲਾਨ ਕਰਕੇ ਗਏ ਸਨ, ਉਹਨਾਂ ਦੇ ਵੱਲੋਂ ਇਹ ਚੇਤਾਵਨੀ ਵੀ ਦਿੱਤੀ ਗਈ ਸੀ ਅਧਿਆਪਕਾਂ ਦੇ ਲਈ ਖਾਸ ਤੌਰ ਤੇ ਕਿ ਜੋ ਕੋਈ ਟੈਂਕੀਆਂ ਤੇ ਚੜੇਗਾ ਤਾਂ ਉਹਨਾਂ ਤੇ ਪਰਚੇ ਦਰਜ ਹੋਣਗੇ। ਹੁਣ ਟਾਵਰ ਤੇ ਅਧਿਆਪਕ ਜਾ ਚੜੇ ਨੇ, ਕੀ ਲੱਗਦਾ ਕਿ ਕੋਈ ਚੇਤਾਵਨੀ ਖਾਸ ਕੰਮ ਨਹੀਂ ਕਰਦੀ ਨਜ਼ਰ ਆ ਰਹੀ?
ਇਹ ਮਨਪ੍ਰੀਤ, ਜੇਕਰ ਗੱਲ ਕੀਤੀ ਜਾਵੇ ਮੁੱਖ ਮੰਤਰੀ ਇਹ ਚਰਨਜੀਤ ਸਿੰਘ ਚੰਨੀ ਹੋਰਾਂ ਵੱਲੋਂ ਚੇਤਾਵਨੀ ਦਿੱਤੀ ਗਈ ਸੀ ਕਿ ਤੁਹਾਡੇ ਮਸਲੇ ਹੱਲ ਕਰ ਦਿੱਤੇ ਜਾਣਗੇ, ਟਾਵਰਾਂ ਤੇ ਚੜ੍ਹ ਕੇ ਪ੍ਰਦਰਸ਼ਨ ਨਾ ਕੀਤਾ ਜਾਵੇ, ਉਸ ਤੋਂ ਇਲਾਵਾ ਜੇਕਰ ਕੋਈ ਪ੍ਰਦਰਸ਼ਨ ਕਰੇਗਾ ਉਸ ਤੇ ਕਾਰਵਾਈ ਵੀ ਹੋਵੇਗੀ। ਪਰ ਅਧਿਆਪਕਾਂ ਦਾ ਕਹਿਣਾ ਹੈ ਜਾਂ ਹੋਰ ਵੀ ਜੋ ਮੁਲਾਜ਼ਮ ਪ੍ਰਦਰਸ਼ਨ ਕਰ ਰਹੇ ਨੇ, ਉਹ ਕਹਿੰਦੇ ਨੇ ਕਿ ਸਾਡੀਆਂ ਮੰਗਾਂ ਨੇ, ਸਰਕਾਰ ਸਾਡੀਆਂ ਮੰਗਾਂ ਦਾ ਜਲਦ ਤੋਂ ਜਲਦ ਹੱਲ ਕਰੇ, ਕਿਉਂਕਿ ਭਰੋਸੇ ਦਿੱਤੇ ਗਏ ਨੇ, ਵਾਰ-ਵਾਰ ਮੀਟਿੰਗਾਂ ਹੁੰਦੀਆਂ ਨੇ, ਭਰੋਸੇ ਦਿੱਤੇ ਜਾਂਦੇ ਨੇ ਕਿ ਦੋ ਦਿਨਾਂ ਦੇ ਵਿੱਚ ਤੁਹਾਡਾ ਮਸਲਾ ਹੱਲ ਹੋ ਜਾਵੇਗਾ, ਹਫ਼ਤੇ ਦੇ ਵਿੱਚ ਮਸਲਾ ਹੱਲ ਹੋ ਜਾਵੇਗਾ। ਪਰ ਅਧਿਆਪਕ ਕਹਿੰਦੇ ਨੇ ਸਾਨੂੰ ਮੀਟਿੰਗਾਂ ਦੇ ਨਾਮ ਤੇ ਸਿਰਫ ਭਰੋਸੇ ਦਿੱਤੇ ਜਾਂਦੇ ਨੇ, ਹਕੀਕਤ ਦੇ ਵਿੱਚ ਉਹ ਬਿਆਨ ਕਰਨੇ ਔਖੇ ਹੋ ਜਾਂਦੇ, ਜਿਸ ਕਰਕੇ ਸਾਨੂੰ ਲਗਾਤਾਰ ਜਿਹੜੇ ਕਿ ਪ੍ਰਦਰਸ਼ਨਾਂ ਦਾ ਰਾਹ ਅਪਣਾਉਣਾ ਪੈ ਰਿਹਾ ਹੈ।
ਬਿਲਕੁਲ, ਕਿੰਨਾ ਚਿਰ ਜੋ ਨੇ ਅਧਿਆਪਕ ਇੱਥੇ ਡਟੇ ਰਹਿਣਗੇ, ਕੋਈ ਜਾਣਕਾਰੀ ਹੈ ਕਮਲਦੀਪ?
ਮਨਪ੍ਰੀਤ, ਜੇਕਰ ਗੱਲ ਕੀਤੀ ਜਾਵੇ ਮੁੱਖ ਰੂਪ ਦੇ ਵਿੱਚ ਜੇ ਕਿੰਨਾ ਟਾਈਮ ਜੇ ਅਧਿਆਪਕ ਕਹਿ ਸਕਦੇ ਡਟੇ ਰਹਿਣਗੇ, ਕਿਉਂਕਿ ਪਿਛਲੇ ਇੱਕ ਸੌ ਉਣਹੱਤਰ ਤੋਂ ਇੱਕ ਸੌ ਸੱਤਰ ਦਿਨ ਹੋ ਗਏ ਨੇ ਸਿੱਖਿਆ ਵਿਭਾਗ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਪਰ ਅਜੇ ਤੱਕ ਹੱਲ ਨਹੀਂ ਹੋਇਆ। ਉਸੇ ਤਰ੍ਹਾਂ ਅਧਿਆਪਕਾਂ ਦਾ ਕਹਿਣਾ ਕਿ ਸਾਡੇ ਹੌਸਲੇ ਪੂਰਨ ਤੌਰ ਤੇ ਬੁਲੰਦ ਨੇ, ਇਹ ਜਦੋਂ ਤੱਕ ਸਰਕਾਰ ਸਾਡਾ ਹੱਲ ਨਹੀਂ ਕਰਦੀ ਉਦੋਂ ਤੱਕ ਅਸੀਂ ਲਗਾਤਾਰ ਪ੍ਰਦਰਸ਼ਨ ਅਤੇ ਧਰਨਾ ਦਿੰਦੇ ਰਹਾਂਗੇ। ਸਰਕਾਰ ਨੂੰ ਸਾਡਾ ਮਸਲਾ ਹੱਲ ਕਰਨਾ ਪਵੇਗਾ।
ਬਿਲਕੁਲ, ਸ਼ੁਕਰੀਆ ਕਮਲਦੀਪ ਤਮਾਮ ਜਾਣਕਾਰੀ ਦੇ ਲਈ। ਸੋ ਬਿਲਕੁਲ ਕਹਿ ਸਕਦੇ ਹਾਂ ਕਿ ਸੀਐਮ ਚੰਨੀ ਦੀ ਰਿਹਾਇਸ਼ ਦੇ ਨੇੜੇ ਟਾਵਰ ਮੌਜੂਦ ਹੈ, ਜਿੱਥੇ ਕਿ ਇਹ ਧਰਨਾ ਪ੍ਰਦਰਸ਼ਨ ਹੋ ਰਿਹਾ। ਹਾਲਾਂਕਿ ਇਸ ਤੋਂ ਪਹਿਲਾਂ ਸਿੱਖਿਆ ਵਿਭਾਗ ਦੇ ਦਫ਼ਤਰ ਦੇ ਬਾਹਰ ਇਹ ਹਾਲਾਤ ਬਣੇ ਸਨ। ਸੋ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਐਕਸਕਲੂਸਿਵ ਤਸਵੀਰਾਂ ਨੇ living india news ਤੇ ਤੁਸੀਂ ਇਸ ਵਕਤ ਦੇਖ ਪਾ ਰਹੇ ਹੋ। ਹਾਲਾਤ ਜੋ ਇਸ ਕਦਰ ਤਣਾਅਪੂਰਨ ਬਣੇ ਨੇ ਔਰ ਇੱਕ ਤਰਾਸਦੀ ਹੈ ਕਿ ਅਧਿਆਪਕਾਂ ਨੂੰ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਟਾਵਰਾਂ ਤੇ ਚੜ੍ਹਨਾ ਪੈ ਰਿਹਾ ਹੈ, ਚੜ੍ਹਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਸੋ ਕੱਚੇ ਅਧਿਆਪਕ ਖਰੜ ਵਿਖੇ ਟਾਵਰ ਤੇ ਜਾ ਚੜ੍ਹੇ ਨੇ। ਸੀਐਮ ਚੰਨੀ ਦੀ ਰਿਹਾਇਸ਼ ਦੇ ਨੇੜੇ ਟਾਵਰ ਸਥਿਤ ਹੈ ਔਰ ਇੱਥੇ ਵੀ ਦੱਸ ਦਈਏ ਕਿ ਸਿੱਖਿਆ ਵਿਭਾਗ ਦੇ ਧਰਨੇ ਦੇ ਬਾਹਰ, ਸਿੱਖਿਆ ਵਿਭਾਗ ਦੇ ਦਫ਼ਤਰ ਦੇ ਬਾਹਰ ਲਗਾਤਾਰ ਪਹਿਲਾਂ ਧਰਨਾ ਦਿੱਤਾ ਜਾ ਰਿਹਾ ਸੀ। ਉਧਰ ਕੇਜਰੀਵਾਲ ਦੇ ਵੱਲੋਂ ਹਾਲਾਂਕਿ ਅਧਿਆਪਕਾਂ ਨਾਲ ਮੁਲਾਕਾਤ ਵੀ ਕੀਤੀ ਗਈ ਸੀ ਔਰ ਆਪਣੀ ਸਰਕਾਰ ਬਣਨ ਤੇ ਪੱਕੇ ਕਰਨ ਦਾ ਦਾਅਵਾ ਵੀ ਕੀਤਾ ਗਿਆ ਸੀ, ਪਰ ਇਹ ਵਾਅਦਾ ਤਾਂ ਇਹ ਦਾਅਵਾ ਤਾਂ ਪਹਿਲਾਂ ਕਹਿ ਸਕਦੇ ਹਾਂ ਕਿ ਕੈਪਟਨ ਸਰਕਾਰ ਵੀ ਕਰਕੇ ਸੱਤਾ ਦੇ ਵਿੱਚ ਆਈ ਸੀ, ਪਰ ਹੋਇਆ ਕੁਝ ਨਹੀਂ। ਸਾਢੇ ਚਾਰ ਸਾਲ ਤੋਂ ਉੱਪਰ ਦਾ ਸਮਾਂ ਬੀਤ ਗਿਆ, ਹਾਲੇ ਵੀ ਮਸਲੇ ਹੱਲ ਨਹੀਂ ਹੋਏ, ਕੱਚੇ ਅਧਿਆਪਕ ਪੱਕੇ ਨਹੀਂ ਹੋਏ। ਸੋ ਇਹ ਰੇੜਕਾ ਉਸੇ ਤਰ੍ਹਾਂ ਬਰਕਰਾਰ ਹੈ, ਬਰਾਬਰ ਕੰਮ ਬਰਾਬਰ ਤਨਖਾਹ ਦੀ ਮੰਗ ਤੇ ਵੀ ਅਧਿਆਪਕ ਅੜੇ ਹੋਏ ਨੇ। ਤਾਂ ਐਕਸਕਲੂਸਿਵ ਤਸਵੀਰਾਂ ਇਸ ਵਕਤ ਤੁਸੀਂ ਦੇਖ ਪਾ ਰਹੇ ਹੋ living india news ਤੇ। ਇਹ ਤਸਵੀਰ ਸਿੱਧਾ ਸਿੱਧਾ ਇਹ ਬਿਆਨ ਕਰ ਰਹੀ ਹੈ ਕਿ ਕਿੰਨੇ ਕੁ ਰੁਜ਼ਗਾਰ ਜੋ ਨੇ ਉਹ ਪੰਜਾਬ ਦੀ ਇਸ ਸਰਕਾਰ ਦੇ ਵੱਲੋਂ ਦਿੱਤੇ ਗਏ ਨੇ, ਨੌਜਵਾਨ ਵਰਗ ਨੂੰ ਕਿੰਨਾ ਕੁ ਰੁਜ਼ਗਾਰ ਮਿਲਿਆ ਹੈ। ਔਰ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਦੇ ਨਾਲ ਜੇਕਰ ਦੇਖਿਆ ਜਾਏ ਧਰਨੇ ਮੁਜ਼ਾਹਰੇ ਅਮੂਮਨ ਹੋ ਚੁੱਕੇ ਨੇ, ਆਮ ਹੋ ਚੁੱਕੇ ਨੇ, ਆਏ ਦਿਨ ਹੀ ਇਹ ਧਰਨੇ ਅਸੀਂ ਦੇਖ ਪਾ ਰਹੇ ਹਾਂ। ਤਾਂ ਖਰੜ ਦੀ ਤੁਸੀਂ ਤਸਵੀਰ ਦੇਖ ਪਾ ਰਹੇ ਹੋ।
ਟਾਵਰ ਤੇ ਚੜੇ ਹੋਏ ਆ ਖਰੜ, ਤੁਹਾਨੂੰ ਅਪੀਲ ਕਰਦੇ ਆ ਭਾਈ ਤੁਸੀਂ ਵੀ ਆ ਜਾਓ, ਅਸੀਂ ਆਪਣੀ ਜਾਨ ਦੀ ਬਾਜੀ ਲਾਈ ਹੋਈ ਆ ਖਰੜ 'ਚ ਟਾਵਰ ਤੇ ਚੜ ਕੇ। ਨਿਸ਼ਾਂਤ ਕਪੂਰਥਲਾ, ਗੁਰਵਿੰਦਰ ਗੁਰਦਾਸਪੁਰ, ਰੰਜਨਾ ਹੁਸ਼ਿਆਰਪੁਰ, ਅਸੀਂ ਸਾਰੇ ਚੜੇ ਆ ਤੁਹਾਡੀ ਵੇਟ 'ਚ। ਜੇ ਪੱਕਾ ਹੱਲ ਕਰਾਉਣਾ ਤੇ ਜਲਦੀ ਪਹੁੰਚੋ। ਘੱਟੋ ਘੱਟ ਜਿਹੜਾ ਮੁੱਖ ਮੰਤਰੀ ਆ ਉਹ ਕਹਿੰਦਾ ਮੈਂ ਗਰੀਬਾਂ ਦਾ ਮਸੀਹਾ। ਅੱਜ ਇੱਥੇ ਕੁੜੀਆਂ ਚੜੀਆਂ ਹੋਈਆਂ ਜਿਹੜੇ ਕਹਿੰਦੇ ਧੀਆਂ।
ਭੈਣਾਂ ਜਿਹੜੀਆਂ ਅਸੀਂ ਉਹਨਾਂ ਨੂੰ ਰੁਜ਼ਗਾਰ ਦਿੰਨੇ ਆ, ਅੱਜ ਉਹ ਧੀਆਂ ਭੈਣਾਂ ਟਾਵਰਾਂ ਤੇ ਚੜ੍ਹ ਕੇ ਬੈਠੀਆਂ, ਬੜੀ ਸ਼ਰਮ ਦੀ ਗੱਲ ਹੈ। ਸ਼ਰਮ 'ਚ ਡੁੱਬ ਕੇ ਮਰ ਜੇ ਸਰਕਾਰ ਜੇ ਅੱਜ ਵੀ ਸਾਨੂੰ ਪੱਕਾ ਰੁਜ਼ਗਾਰ ਨਹੀਂ ਦਿੰਦੀ ਸਾਡੀ।
ਉਧਰ ਭਾਰਤ ਪਾਕਿਸਤਾਨ ਸਰਹੱਦ ਤੇ ਇੱਕ ਵਾਰ ਫਿਰ ਤੋਂ ਡਰੋਨ ਦੇਖਿਆ ਗਿਆ ਹੈ। ਅਜਨਾਲਾ ਦੀ ਬੀਪੀਓ ਪੁਰਾਣਾ ਸੁੰਦਰਗੜ੍ਹ ਦੇ ਕੋਲ ਡਰੋਨ ਦੇਖਿਆ ਗਿਆ। ਦੱਸਦੀ ਕਿ ਬੀਐਸਐਫ ਦੇ ਜਵਾਨਾਂ ਨੇ ਡਰੋਨ ਤੇ ਫਾਇਰਿੰਗ ਵੀ ਕੀਤੀ ਹੈ। ਪਾਕਿਸਤਾਨ ਦੇ ਵੱਲ ਵਾਪਸ ਫਿਰ ਡਰੋਨ ਚਲਾ ਗਿਆ। ਸੁਰੱਖਿਆ ਬਲਾਂ ਦੇ ਵੱਲੋਂ ਹੁਣ ਸਰਚ ਆਪਰੇਸ਼ਨ ਜੋ ਹੈ ਉਹ ਚਲਾਇਆ ਜਾ ਰਿਹਾ ਹੈ। ਤਾਂ ਭਾਰਤ ਪਾਕਿਸਤਾਨ ਸਰਹੱਦ ਤੇ ਇੱਕ ਵਾਰ ਫਿਰ ਤੋਂ ਡਰੋਨ ਦੇਖੇ ਜਾਣ ਦੀ ਖਬਰ ਹੈ। ਅਜਨਾਲਾ ਦੀ ਬੀਪੀਓ ਪੁਰਾਣਾ ਸੁੰਦਰਗੜ੍ਹ ਦੇ ਕੋਲ ਇਹ ਡਰੋਨ ਦੇਖਿਆ ਗਿਆ। ਪਾਕਿਸਤਾਨ ਦੇ ਵੱਲ ਹੁਣ ਇਸ ਡਰੋਨ ਨੂੰ ਵਾਪਸ ਭੇਜ ਦਿੱਤਾ ਗਿਆ ਹੈ। ਹਾਲਾਂਕਿ ਬੀਐਸਐਫ ਦੇ ਜਵਾਨਾਂ ਨੇ ਡਰੋਨ ਤੇ ਜਵਾਬੀ ਫਾਇਰਿੰਗ ਜੋ ਹੈ ਉਹ ਕੀਤੀ ਹੈ। ਤਾਂ ਕੁੱਲ ਮਿਲਾ ਕੇ ਸੁਰੱਖਿਆ ਬਲਾਂ ਦੇ ਵੱਲੋਂ ਸਰਚ ਆਪਰੇਸ਼ਨ ਹੁਣ ਚਲਾਇਆ ਜਾ ਰਿਹਾ ਹੈ। ਪਾਕਿਸਤਾਨ ਦੇ ਵੱਲ ਇਹ ਡਰੋਨ ਵਾਪਸ ਚਲਾ ਗਿਆ। ਸੁਰੱਖਿਆ ਬਲਾਂ ਦੇ ਵੱਲੋਂ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਪੂਰੇ ਮਾਮਲੇ 'ਚ ਤਫਤੀਸ਼ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਭਾਰਤ ਪਾਕ ਸਰਹੱਦ ਤੇ ਹੀ ਇੱਕ ਵਾਰ ਫਿਰ ਤੋਂ ਡਰੋਨ ਦੇਖਿਆ ਗਿਆ। ਤਾਂ ਅਜਨਾਲਾ ਦੀ ਬੀਪੀਓ ਪੁਰਾਣਾ ਸੁੰਦਰਗੜ੍ਹ ਦੇ ਕੋਲ ਇਹ ਡਰੋਨ ਦੇਖਿਆ ਗਿਆ ਹੈ। ਬੀਐਸਐਫ ਦੇ ਜਵਾਨ ਜੋ ਨੇ ਉਹਨਾਂ ਦੇ ਵੱਲੋਂ ਇਸ ਡਰੋਨ ਤੇ ਫਾਇਰਿੰਗ ਵੀ ਕੀਤੀ ਗਈ, ਜਿਸ ਤੋਂ ਬਾਅਦ ਇਹ ਡਰੋਨ ਪਾਕਿਸਤਾਨ ਵੱਲ ਮੁੜ ਗਿਆ। ਹਾਲਾਂਕਿ ਸੁਰੱਖਿਆ ਬਲਾਂ ਦੇ ਵੱਲੋਂ ਸਰਚ ਆਪਰੇਸ਼ਨ ਵੀ ਚਲਾਇਆ ਜਾ ਰਿਹਾ ਹੈ। ਉਧਰ ਅੱਜ ਮੋਗਾ ਦੌਰੇ ਤੇ ਨੇ ਸੀਐਮ ਚੰਨੀ। ਦੱਸਦੇ ਕਿ ਨਿਹਾਲ ਸਿੰਘ ਵਾਲਾ ਦੇ ਬੱਧਨੀ ਕਲਾਂ ਵੀ ਪਹੁੰਚਣਗੇ ਚੰਨੀ। ਵਿਸ਼ੇਸ਼ ਸੂਬਾ ਪੱਧਰੀ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰਨਗੇ। ਤਾਂ ਸਮਾਗਮਾਂ ਨੂੰ ਲੈ ਕੇ ਤਿਆਰੀਆਂ ਜੋ ਨੇ ਉਹ ਜਾਰੀ ਨੇ। ਅੱਜ ਮੋਗਾ ਵਿਖੇ ਪਹੁੰਚਣਗੇ। ਦੱਸਦੀ ਕਿ ਮੋਗਾ ਦੌਰੇ ਤੇ ਸੀਐਮ ਚੰਨੀ ਨੇ ਨਿਹਾਲ ਸਿੰਘ ਵਾਲਾ ਦੇ ਬੱਧਨੀ ਕਲਾਂ ਦੇ ਵਿੱਚ ਸੀਐਮ ਚੰਨੀ ਪਹੁੰਚਣਗੇ। ਵਿਸ਼ੇਸ਼ ਸੂਬਾ ਪੱਧਰੀ ਸਮਾਗਮਾਂ ਦੇ ਵਿੱਚ ਉਹਨਾਂ ਵੱਲੋਂ ਅੱਜ ਸ਼ਮੂਲੀਅਤ ਕੀਤੀ ਜਾਣੀ ਹੈ ਔਰ ਸਮਾਗਮਾਂ ਨੂੰ ਲੈ ਕੇ ਤਿਆਰੀਆਂ ਜੋ ਨੇ ਉਹ ਲਗਭਗ ਹੋ ਚੁੱਕੀਆਂ ਨੇ। ਸੋ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਬਕਾਇਦਾ ਤਿਆਰੀਆਂ ਜੋ ਨੇ ਉਹ ਕੀਤੀਆਂ ਜਾ ਰਹੀਆਂ ਨੇ। ਸੁਰੱਖਿਆ ਨੂੰ ਲੈ ਕੇ ਜੋ ਨੇ ਉਹ ਪੁਖਤਾ ਇੰਤਜ਼ਾਮ ਜੋ ਨੇ ਉਹ ਕੀਤੇ ਜਾ ਰਹੇ ਨੇ।
ਤਾਂ ਨਿਹਾਲ ਸਿੰਘ ਵਾਲਾ ਦੇ ਬਦਨੀ ਕਲਾਂ ਵੀ ਜੋ ਹੈ ਉਹ ਅੱਜ ਕਹਿ ਸਕਦੇ ਹਾਂ ਸੀਐਮ ਚੰਨੀ ਪਹੁੰਚਣਗੇ, ਤਾਂ ਵਿਸ਼ੇਸ਼ ਸੂਬਾ ਪੱਧਰੀ ਸਮਾਗਮਾਂ ਵਿੱਚ ਉਹਨਾਂ ਵੱਲੋਂ ਸ਼ਿਰਕਤ ਕੀਤੀ ਜਾਣੀ ਹੈ। ਡੌਗ ਸਕੁਐਡ ਤੁਸੀਂ ਦੇਖ ਪਾ ਰਹੇ ਹੋ, ਟੀਮਾਂ ਜੋ ਨੇ ਜੁਟੀਆਂ ਹੋਈਆਂ ਨੇ, ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਤਾਂ ਮੋਗਾ ਦੌਰੇ ਤੇ ਸੀਐਮ ਚੰਨੀ ਅੱਜ ਰਹਿਣਗੇ। ਬਕਾਇਦਾ ਜੋ ਹੈ ਅੱਜ ਉਹਨਾਂ ਦੇ ਵੱਲੋਂ ਵਿਸ਼ੇਸ਼ ਸੂਬਾ ਪੱਧਰੀ ਸਮਾਗਮਾਂ ਸ਼ਮੂਲੀਅਤ ਕੀਤੀ ਜਾਏਗੀ। ਹਾਲਾਂਕਿ ਜ਼ਿਆਦਾ ਜਾਣਕਾਰੀ ਜੋ ਹੈ ਉਹ ਵੀ ਲਵਾਂਗੇ। ਮੋਗਾ ਦੌਰੇ ਤੇ ਸੀਐਮ ਚੰਨੀ ਨੇ ਨਿਹਾਲ ਸਿੰਘ ਵਾਲਾ ਦੇ ਬੱਧਨੀ ਕਲਾਂ ਦੇ ਵਿੱਚ ਸੀਐਮ ਚੰਨੀ ਪਹੁੰਚਣਗੇ, ਵਿਸ਼ੇਸ਼ ਸੂਬਾ ਪੱਧਰੀ ਸਮਾਗਮਾਂ 'ਚ ਸ਼ਿਰਕਤ ਕਰਨਗੇ। ਅੱਗੇ ਵਧਦੇ ਹਾਂ ਤਾਂ ਅੱਜ ਪੰਜਾਬ ਵਜ਼ਾਰਤ ਦੀ ਅਹਿਮ ਮੀਟਿੰਗ ਹੈ। ਪੰਜਾਬ ਭਵਨ ਵਿਖੇ ਮੀਟਿੰਗ ਹੋਏਗੀ। ਦੱਸਦੇ ਕਿ ਸ਼ਾਮੀ ਚਾਰ ਵਜੇ ਦਾ ਸਮਾਂ ਰੱਖਿਆ ਗਿਆ ਹੈ। ਅਹਿਮ ਮਸਲਿਆਂ ਤੇ ਵਿਚਾਰ ਚਰਚਾ ਹੋਏਗੀ। ਅੱਜ ਪੰਜਾਬ ਵਜ਼ਾਰਤ ਦੀ ਇੱਕ ਅਹਿਮ ਮੀਟਿੰਗ ਹੈ। ਸ਼ਾਮੀ ਚਾਰ ਵਜੇ ਅਹਿਮ ਮਸਲਿਆਂ ਤੇ ਚਰਚਾ ਹੋਏਗੀ। ਸੀਐਮ ਚੰਨੀ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਣੀ ਹੈ। ਪੰਜਾਬ ਭਵਨ ਵਿਖੇ ਮੀਟਿੰਗ ਹੋਏਗੀ। ਸੋ ਬਿਲਕੁਲ ਪੰਜਾਬ ਵਜ਼ਾਰਤ ਦੀ ਅੱਜ ਅਹਿਮ ਮੀਟਿੰਗ ਹੈ, ਬੈਠਕ ਹੈ। ਦੱਸ ਦਈਏ ਕਿ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਕੋਈ ਵੱਡਾ ਐਲਾਨ ਅੱਜ ਕੀਤਾ ਜਾ ਸਕਦਾ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਕਹਿ ਸਕਦੇ ਹਾਂ ਕਿ ਆਏ ਦਿਨ ਹੀ ਜਦੋਂ ਵਜ਼ਾਰਤ ਦੀ ਮੀਟਿੰਗ ਹੁੰਦੀ ਹੈ, ਇਹ ਬੈਠਕ ਹੁੰਦੀ ਹੈ, ਉਸ ਤੋਂ ਬਾਅਦ ਪ੍ਰੈਸ ਵਾਰਤਾ ਦੇ ਰਾਹੀਂ ਵੱਡੇ ਐਲਾਨ ਸੀਐਮ ਚੰਨੀ ਕਰਦੇ ਨੇ। ਤਾਂ ਇਸ ਵਾਰ ਵੀ ਦੇਖਣਾ ਲਾਜ਼ਮੀ ਹੋਵੇਗਾ ਕਿ ਕੀ ਕੁਝ ਰਾਹਤ ਉਹਨਾਂ ਦੇ ਵੱਲੋਂ ਦਿੱਤੀ ਜਾਂਦੀ ਹੈ ਜਾਂ ਕਿਹੜਾ ਐਲਾਨ ਕੀਤਾ ਜਾਂਦਾ ਹੈ। ਉੱਥੇ ਹੀ ਅੱਜ ਬੱਤੀ ਕਿਸਾਨ ਜਥੇਬੰਦੀਆਂ ਦੀ ਵੀ ਇੱਕ ਅਹਿਮ ਮੀਟਿੰਗ ਹੈ। ਦੱਸਦੇ ਕਿ ਥੋੜੀ ਹੀ ਦੇਰ ਦੇ ਬਾਅਦ ਮੀਟਿੰਗ ਜੋ ਹੈ ਸ਼ੁਰੂ ਹੋਏਗੀ। ਕਿਸਾਨੀ ਅੰਦੋਲਨ ਨੂੰ ਲੈ ਕੇ ਚਰਚਾ ਹੋਣੀ ਹੈ, ਰਣਨੀਤੀ ਜੋ ਹੈ ਉਹ ਘੜੀ ਜਾਏਗੀ। ਇੱਕ ਤਰ੍ਹਾਂ ਦੇ ਨਾਲ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਆਪਣੀ ਰਣਨੀਤੀ ਤਿਆਰ ਕਰਨਗੀਆਂ ਔਰ ਜੋ ਵੀ ਫੈਸਲਾ ਹੋਏਗਾ ਤਾਂ ਉਹ ਸੰਯੁਕਤ ਕਿਸਾਨ ਮੋਰਚਾ ਦੇ ਅੱਗੇ ਰੱਖਿਆ ਜਾਏਗਾ। ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਚਾਰ ਦਸੰਬਰ ਨੂੰ ਮੀਟਿੰਗ ਜੋ ਹੈ ਉਹ ਕੀਤੀ ਜਾ ਰਹੀ ਹੈ। ਤਾਂ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਚਾਰ ਦਸੰਬਰ ਨੂੰ ਮੀਟਿੰਗ ਕੀਤੀ ਜਾ ਰਹੀ ਹੈ ਤੇ ਚਾਰ ਨੂੰ ਹੀ ਅਗਲੀ ਰਣਨੀਤੀ ਦਾ ਐਲਾਨ ਜੋ ਹੈ ਉਹ ਕੀਤਾ ਜਾਏਗਾ। ਕਿਸਾਨੀ ਅੰਦੋਲਨ ਨੂੰ ਲੈ ਕੇ ਅਗਲੀ ਰਣਨੀਤੀ ਤੇ ਅੱਜ ਚਰਚਾ ਪੰਜਾਬ ਦੀਆਂ ਜਥੇਬੰਦੀਆਂ ਕਰ ਰਹੀਆਂ ਨੇ। ਇੱਕ ਐਮਰਜੈਂਸੀ ਮੀਟਿੰਗ ਜੋ ਹੈ ਉਹ ਪੰਜਾਬ ਦੀਆਂ ਜਥੇਬੰਦੀਆਂ ਦੇ ਵੱਲੋਂ ਰੱਖੀ ਗਈ ਹੈ।
ਤਾਂ ਬੱਤੀ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਅੱਜ ਮੀਟਿੰਗ ਕਰਨਗੇ, ਕਿ ਕੁਝ ਖਾਸ ਰਹੇਗਾ ਦੇਖਣ ਵਾਲੀ ਗੱਲ ਹੋਏਗੀ। ਪਰ ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਕਿਸਾਨ ਆਗੂ ਦੀ ਗੱਲ ਕਰ ਲਈ ਜਾਵੇ ਤਾਂ ਮਨਜੀਤ ਸਿੰਘ ਨਾਇਕ ਦੇ ਨਾਲ ਵੀ ਖਾਸ ਗੱਲਬਾਤ ਸਾਡੇ ਸਹਿਯੋਗੀ ਵਿੱਕੀ ਭੁੱਲਰ ਦੇ ਵੱਲੋਂ ਕੀਤੀ ਗਈ ਹੈ। ਇਸ ਖਾਸ ਚਰਚਾ 'ਚ ਕੀ ਕੁਝ ਰਿਹਾ, ਉਹ ਵੀ ਸੁਣ ਲੈਂਦੇ ਹਾਂ।
ਬਾਰਡਰਾਂ ਦੇ ਉੱਪਰ ਇੱਕ ਸਾਲ ਤੋਂ ਕਿਸਾਨ ਡਟੇ ਹੋਏ ਨੇ, ਭਾਵੇਂ ਕਿ ਕੇਂਦਰ ਸਰਕਾਰ ਵੱਲੋਂ ਤਿੰਨ ਖੇਤੀ ਕਾਨੂੰਨ ਵਾਪਸ ਲੈ ਲਏ ਗਏ ਨੇ, ਪਰ ਲੇਕਿਨ ਕੁਝ ਸੋਸ਼ਲ ਮੀਡੀਆ ਦੇ ਉੱਪਰ ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ ਜਾਂ ਫਿਰ ਪ੍ਰਚਾਰ ਹੋ ਰਿਹਾ ਕਿ ਜਿਹੜੇ ਕਿਸਾਨ ਨੇ ਉਹ ਘਰ ਵਾਪਸੀ ਕਰ ਰਹੇ ਨੇ। ਆਖਿਰਕਾਰ ਕਿੰਨੀ ਕੁ ਸੱਚਾਈ ਆ ਜਾਂ ਕੀ ਜਿਹੜਾ ਪੰਜਾਬ ਦੀਆਂ ਬੱਤੀ ਜਥੇਬੰਦੀਆਂ ਉਹ ਕੀ ਸੋਚਦੀਆਂ ਨੇ? ਸਰ, ਕਿਵੇਂ ਦੇਖਦੇ ਹੋਗੇ, ਇੱਕ ਚੀਜ਼ਾਂ ਚੱਲ ਰਹੀਆਂ ਨੇ ਕਿ ਕਿਸਾਨ ਤੰਬੂ ਪੱਟ ਰਹੇ ਨੇ, ਵਾਪਸ ਜਾ ਰਹੇ ਨੇ, ਤਾਂ ਕਿਸ ਤਰ੍ਹਾਂ ਦਾ ਇਹ ਹੈਗਾ ਇਸ ਸਮੇਂ ਹਾਲਾਤ ਕੀ ਨੇ?
ਨਹੀਂ ਨਹੀਂ, ਕਿਸੇ ਨੇ ਤੰਬੂ ਨਹੀਂ ਪੱਟਿਆ, ਉਹ ਕਿਸੇ ਨੂੰ ਕੋਈ ਐਮਰਜੈਂਸੀ ਜਾਣਾ ਪਿਆ ਹੋਊਗਾ। ਬਿਲਕੁਲ ਜਦੋਂ ਜਾਵਾਂਗੇ ਸਾਰੇ ਇਕੱਠੇ ਜਾਵਾਂਗੇ, ਉਹ ਸਟੇਜ ਤੋਂ ਅਨਾਉਂਸ ਕਰਾਂਗੇ ਇਕੱਠੇ ਹੋ ਕੇ। ਪਰ ਜਿੰਨਾ ਚਿਰ ਫੈਸਲਾ ਨਹੀਂ ਹੁੰਦਾ ਜਾਣ ਦਾ, ਹਜੇ ਹੋ ਸਕਦਾ ਫੈਸਲਾ ਹੋਰ ਰੁਕਣ ਦਾ ਵੀ ਹੋ ਜਾਏ, ਇਹ ਕੋਈ ਜ਼ਰੂਰੀ ਨਹੀਂ ਭਈ ਕਾਹਲੀ ਹੈ ਕੋਈ। ਬਿਲਕੁਲ ਉਹਨਾਂ ਨੇ ਐਮਐਸਪੀ ਤੇ ਜਿਹੜੀ ਕਮੇਟੀ ਬਣਾਉਣੀ ਆ, ਉਹਨੂੰ ਜਿੰਨਾ ਚਿਰ ਲੀਗਲਾਈਜ਼ ਨਹੀਂ ਕਰਦੇ ਓਨਾ ਚਿਰ ਨਹੀਂ ਜਾਵਾਂਗੇ। ਜਿੰਨਾ ਚਿਰ ਸਾਰੇ ਸਾਰੇ ਪਰਚੇ ਜਿੰਨੇ ਦਰਜ ਕੀਤੇ ਹੋਏ ਨੇ ਉਹਨਾਂ ਨੂੰ ਰੱਦ ਨਹੀਂ ਕਰਦੇ ਓਨਾ ਚਿਰ ਨਹੀਂ ਜਾਵਾਂਗੇ। ਸੋ ਇਹ ਬਿਲਕੁਲ ਕੋਈ ਕਾਹਲ ਵਾਲੀ ਗੱਲ ਨਹੀਂ ਹੈ। ਇਹ ਚਾਰ ਤਰੀਕ ਨੂੰ ਐਸਕੇਐਮ ਦੀ ਮੀਟਿੰਗ ਹੈ ਸੰਯੁਕਤ ਕਿਸਾਨ ਮੋਰਚੇ ਦੀ, ਉਹਦੇ ਵਿੱਚ ਹੀ ਇਹ ਫੈਸਲਾ ਲਿਆ ਜਾਣਾ ਕਿ ਕਿੰਨੀਆਂ ਕੁ ਸਾਡੀਆਂ ਮੰਗਾਂ ਮੰਨ ਲਈਆਂ ਨੇ, ਕਿੰਨੀਆਂ ਕੁ ਬਾਕੀ ਨੇ, ਅਗਲੀ ਰੂਪਰੇਖਾ ਕੀ ਹੋਏਗੀ। ਇਹ ਚਾਰ ਦੀ ਮੀਟਿੰਗ ਤੈਅ ਹੋਣਾ।
ਤੇ ਕਹਿ ਰਹੇ ਕਿ ਜਿਹੜੇ ਐਮਐਸਪੀ ਦੇ ਉੱਪਰ ਕਮੇਟੀ ਬਣਨੀ ਉਸ ਦੇ ਲਈ ਪੰਜ ਲੀਡਰ ਦੇ ਨਾਮ ਮੰਗੇ ਗਏ ਨੇ, ਕੀ ਆਇਆ ਕੁਝ?
ਦੇਖੋ, ਇਹ ਮੈਂ ਕੱਲ ਮੀਟਿੰਗ ਚੱਲਦੀ ਸੀ, ਮੈਂ ਥੋੜਾ ਦੇਰ ਨਾਲ ਪਹੁੰਚਿਆ ਸੀਗਾ ਮੀਟਿੰਗ ਦੇ ਵਿੱਚ, ਪਰ ਉਸ ਲਈ ਚਰਚਾ ਚੱਲਦੀ ਸੀ, ਫਿਰ ਕੋਈ ਫੋਨ ਆਇਆ, ਪਰ ਉਹ ਅਨਆਫੀਸ਼ੀਅਲੀ ਹੈ। ਆਫੀਸ਼ੀਅਲੀ ਹਲੇ ਕੋਈ ਸਰਕਾਰ ਵੱਲੋਂ ਕੋਈ ਚਿੱਠੀ ਲੈਟਰ ਪੱਤਰ ਨਹੀਂ ਆਇਆ। ਜਿੰਨਾ ਚਿਰ ਸਰਕਾਰ ਵੱਲੋਂ ਆਫੀਸ਼ੀਅਲੀ ਲੈਟਰ ਪੱਤਰ ਕੋਈ ਨਹੀਂ ਆਉਂਦਾ ਓਨਾ ਚਿਰ ਆਪਾਂ ਉਹਨੂੰ ਕਿਵੇਂ ਕਹਿ ਸਕਦੇ ਹਾਂ? ਸਰਕਾਰ ਜੇਕਰ ਲਿਖਤੀ 'ਚ ਕੋਈ ਮੰਗਦੀ ਹੈ ਪੰਜ ਮੈਂਬਰ ਫਿਰ ਦੇਵਾਂਗੇ, ਕੋਈ ਗੱਲ ਨਹੀਂ, ਉਹ ਵੀ ਐਸਕੇਐਮ ਦੇ ਵਿੱਚ ਵਿਚਾਰ ਕੇ ਹੋਏਗਾ।
ਮਤਲਬ ਕਿ ਅੱਜ ਤਾਂ ਜਿਹੜੀਆਂ ਪੰਜਾਬ ਦੀਆਂ ਜਿੰਨੀਆਂ ਬੱਤੀ ਜਥੇਬੰਦੀਆਂ ਨੇ ਉਹ ਆਪਣੀ ਪੜਚੋਲ ਕਰਨਗੇ, ਆਪਣੇ ਕੀ ਪੱਖ ਰੱਖਣਾ ਉਹ ਦੇਖਣਗੇ।
ਦੇਖੋ, ਇਹ ਸਾਡੀ ਰੂਟੀਨ ਦੀ ਮੀਟਿੰਗ ਹੈ, ਹੁਣ ਅਸੀਂ ਡੇਲੀ ਮੀਟਿੰਗ ਕਰ ਰਹੇ ਹਾਂ, ਕੱਲ ਵੀ ਸੀ, ਪਰਸੋਂ ਵੀ ਸੀ, ਅੱਜ ਵੀ ਹੈ। ਸੋ ਇਹ ਡੇਲੀ ਮੀਟਿੰਗ ਸਾਡੀਆਂ ਹੋ ਰਹੀਆਂ ਨੇ। ਸੋ ਇਹ ਕਿਉਂਕਿ ਜਿਵੇਂ ਜਿਵੇਂ ਸਰਕਾਰ ਕੋਈ ਸਟੈਪ ਪਿੱਛੇ ਹਟਦੀ ਹੈ ਸਾਨੂੰ ਵੀ ਵਿਚਾਰਨਾ ਪੈਂਦਾ। ਜਿਵੇਂ ਕੱਲ ਸਰਕਾਰ ਦਾ ਬਿਆਨ ਆ ਗਿਆ ਕਿ ਜਿਹੜੇ ਹਰਿਆਣੇ ਦੇ ਪਰਚੇ ਆ ਜਾਂ ਯੂਪੀ ਦੇ ਪਰਚੇ ਆ ਜਾਂ ਭਾਰਤ ਜਿੰਨੇ ਪਰਚੇ ਉਹਦੀਆਂ ਲਿਸਟਾਂ ਦਿਓ, ਉਹਨੇ ਉੱਥੇ ਪ੍ਰਸ਼ਾਸਨ ਤੋਂ ਲਿਸਟਾਂ ਮੰਗ ਲਈਆਂ। ਸੋ ਸਾਨੂੰ ਅੱਜ ਪਤਾ ਲੱਗ ਰਿਹਾ ਭਈ ਹਰਿਆਣੇ ਦੀ ਮੀਟਿੰਗ ਵੀ ਖੱਟਰ ਨੇ ਬੁਲਾ ਲਈ ਹੈ ਸੀਐਮ ਨੇ। ਸੋ ਉਹ ਜਿਹੜੀਆਂ ਗੱਲਾਂ ਹੈ ਜਿਵੇਂ ਜਿਵੇਂ ਪਤਾ ਲੱਗਦੀਆਂ ਉਹਦੇ ਬਾਰੇ ਰੋਜ਼ ਚਰਚਾ ਹੁੰਦੀ ਹੈ। ਉਹ ਰੂਟੀਨ ਦੀ ਮੀਟਿੰਗ ਹੈ, ਉਹ ਕੋਈ ਇਦਾਂ ਨਹੀਂ ਹੈ ਕਿ ਉਹ ਇਹਦੇ ਤੇ ਅੰਦੋਲਨ ਤੇ ਕੋਈ ਵੱਡਾ ਸਮਝੌਤਾ ਵੱਡਾ ਸਮਝੌਤਾ ਜਿਹੜਾ ਹੋਏਗਾ, ਫੈਸਲਾ ਹੋਏਗਾ, ਉਹ ਐਸਕੇਐਮ ਦੇ ਵਿੱਚ ਹੀ ਹੋਏਗਾ।
ਮਤਲਬ ਕਿ ਜਦੋਂ ਅਗਰ ਕਿਸਾਨ ਦੀ ਘਰ ਵਾਪਸੀ ਹੋਏਗੀ ਤਾਂ ਇਕੱਠੇ ਇੱਕ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਐਲਾਨ ਹੋਏਗਾ ਉਸ ਤੋਂ ਬਾਅਦ ਹੀ ਹੋਏਗੀ।
ਬਿਲਕੁਲ, ਇੱਕ ਇੱਕ ਏਕਤਾ ਦੇ ਨਾਲ ਜਿਵੇਂ ਐਸਕੇਐਮ ਬਣਿਆ, ਸੰਯੁਕਤ ਕਿਸਾਨ ਮੋਰਚਾ ਬਣਿਆ, ਏਕਤਾ ਨਾਲ ਫੈਸਲਾ ਦੇਵੇਗਾ, ਫਿਰ ਜਾਵਾਂਗੇ, ਓਨਾ ਚਿਰ ਨਹੀਂ ਜਾਵਾਂਗੇ।
ਅੱਛਾ, ਜਿਵੇਂ ਹਰਿਆਣਾ ਦੇ ਵਿੱਚ ਕਿਸਾਨਾਂ ਦੇ ਮਾਮਲੇ ਦਰਜ ਨੇ ਤਾਂ ਪੰਜਾਬ ਦੇ ਵਿੱਚ ਵੀ ਹੈਗੇ ਨੇ ਮਾਮਲੇ, ਤਾਂ ਸਭ ਕੁਝ ਉਹਦੇ ਵਿੱਚ ਵੀ ਵਿਚਾਰ ਹੋ ਰਿਹਾ।
ਦੇਖੋ, ਪੰਜਾਬ ਵਾਲੇ ਜਿਹੜਾ ਸੀਐਮ ਹੈ, ਜਦੋਂ ਅਸੀਂ ਸਾਡੀ ਹੁਣ ਪਿੱਛੇ ਸਤਾਰਾਂ ਤਰੀਕ ਦੀ ਮੀਟਿੰਗ ਸੀ ਉਹਨਾਂ ਦੇ ਨਾਲ, ਉੱਥੇ ਸੀਐਮ ਦੇ ਨਾਲ, ਸੋ ਉਹਦੇ ਵਿੱਚ ਮੀਟਿੰਗ 'ਚ ਉਹਨੇ ਮੰਨ ਲਿਆ ਸੀ ਜਿਹੜਾ ਸੀਐਮ ਚੰਨੀ ਹੈ ਕਿ ਪੰਜਾਬ ਵਾਲੇ ਟੋਟਲ ਦੇ ਟੋਟਲ ਪਰਚੇ ਜਿਹੜੇ ਆ ਦਰਜ ਕੀਤੇ ਹੋਏ, ਅਸੀਂ ਉਹ ਰੱਦ ਕਰ ਦਿਆਂਗੇ। ਸੋ ਰੇਲਵੇ ਵਾਲੇ ਜਿਹੜੇ ਪਰਚੇ ਆ ਉਹ ਸੈਂਟਰ ਨੇ ਕਰਨੇ ਆ, ਕੇਂਦਰ ਸਰਕਾਰ ਨੇ ਕਰਨੇ ਆ, ਉਹ ਇਹਨਾਂ ਨੂੰ ਆਖ ਦਿੱਤਾ ਵੀ ਉਹ ਰੱਦ ਕਰੋ ਭਾਈ। ਸੋ ਦਿੱਲੀ ਵਾਲੇ ਜਿਹੜੇ ਪਰਚੇ ਆ ਰੱਦ ਕਰਨ ਕਹਿ ਤੁਸੀਂ ਰੱਦ ਕਰੋ, ਉਹ ਜਿਹੜੇ ਛੱਬੀ ਤਰੀਕ ਨੂੰ ਹੋਇਆ ਸਾਰੇ ਸਾਰੇ ਰੱਦ ਕਰੋ। ਸੋ ਇਸੇ ਤਰੀਕੇ ਨਾਲ ਜਿਹੜੇ ਚੰਡੀਗੜ੍ਹ ਵਾਲੇ ਪਰਚੇ ਦਰਜ ਹੋਏ ਆ ਉਹ ਕੇਂਦਰ ਨੇ ਕਰਨੇ, ਇਹਨਾਂ ਨੂੰ ਕਹਿਤਾ ਤੁਸੀਂ ਉਹ ਰੱਦ ਕਰੋ। ਸੋ ਸਾਰੇ ਦੇ ਸਾਰੇ ਪਰਚੇ ਰੱਦ ਕਰਾ ਕੇ ਫੇਰ ਹੀ ਜਾਵਾਂਗੇ।
ਐਮਐਸਪੀ ਦੇ ਉੱਪਰ ਮਤਲਬ ਕਿੰਨੀ ਕੁ ਸੰਭਾਵਨਾਵਾਂ ਹੈਗੀਆਂ ਨੇ? ਕਿਉਂਕਿ ਆਮ ਤੌਰ ਤੇ ਗੱਲ ਕੀਤੀ ਜਾਂਦੀ ਹੈ ਕਿ ਕਿਸਾਨ ਵੀ ਹੁਣ ਕਹਿ ਰਹੇ ਨੇ ਆਮ ਵੀ ਐਮਐਸਪੀ ਦੇ ਉੱਪਰ ਅਗਰ ਕਾਨੂੰਨ ਦੀ ਗਾਰੰਟੀ ਲੈ ਕੇ ਅਸੀਂ ਜਾਵਾਂਗੇ, ਭਾਵੇਂ ਕਿ ਸੈਂਟਰ ਵੱਲੋਂ ਕਹਿ ਦਿੱਤਾ ਗਿਆ ਕਿ ਪੰਜ ਮੈਂਬਰ ਜਿਵੇਂ ਗੱਲਬਾਤ ਕਮੇਟੀ ਬਣ ਜਾਏਗੀ, ਪਰ ਜਿਵੇਂ ਹੁਣ ਪੰਜਾਬ ਸਰਕਾਰ ਵੱਲੋਂ ਕਿਤੇ ਕਿਹਾ ਗਿਆ ਕਿ ਚਿੱਠੀ ਵੀ ਲਿਖੀ ਗਈ ਹੈ ਕਿ ਅਗਰ ਸੈਂਟਰ ਨਹੀਂ ਦਿੰਦੀ ਐਮਐਸਪੀ ਤਾਂ ਇੱਕ ਸੌ ਤੇਰਾਂ ਫਸਲਾਂ ਦੇ ਉੱਪਰ ਪੰਜਾਬ ਐਮਐਸਪੀ ਦੇਗਾ।
ਦੇਖੋ, ਐਮਐਸਪੀ ਜਿਹੜੀ ਹੈ ਇਹਦਾ ਪ੍ਰੋਸੈਸ ਲੰਬਾ ਹੈ, ਇਹ ਛੋਟੀ ਗੱਲ ਨਹੀਂ ਕਹਿ ਦੇਣਾ ਕਿ ਐਮਐਸਪੀ ਤੇ ਕਾਨੂੰਨ ਬਣ ਜਾਏ ਤੇ ਕਾਨੂੰਨ ਨਹੀਂ ਬਣ ਜਾਂਦਾ। ਐਮਐਸਪੀ ਤੇ ਸਾਰੀਆਂ ਸਟੇਟਾਂ ਤੋਂ ਅੰਕੜੇ ਲੈਣੇ ਆ, ਕਾਸਟ ਆਫ ਪ੍ਰੋਡਕਸ਼ਨ ਕੀ ਹੈ ਸਾਡੀ, ਉਹ ਸਾਰੀਆਂ ਕੱਲੀ ਕੱਲੀ ਸਟੇਟ the caste of ਜਿਹੜੀ ਪ੍ਰੋਡਕਸ਼ਨ ਹੈ, ਲਾਗਤ ਮੁੱਲ ਜਿਹੜਾ ਉਹ ਅਲੱਗ-ਅਲੱਗ ਹੈ। ਕਿਤੇ ਲੇਬਰ ਘੱਟ ਹੈ, ਕਿਤੇ ਲੇਬਰ ਵੱਧ ਹੈ, ਕਿਤੇ ਖਾਦ ਦਾ ਰੇਟ ਘੱਟ ਹੈ, ਕਿਤੇ ਵੱਧ ਹੈ। ਉਹ ਸਾਰੇ ਦੇ ਸਾਰੇ ਕਿਤੇ ਪੈਦਾਵਾਰ ਵੱਧ ਹੈ, ਕਿਸੇ ਘੱਟ ਹੈ। ਉਹ ਸਾਰੇ ਅੰਕੜੇ ਪਹਿਲਾਂ ਸਟੇਟਾਂ ਤੋਂ ਇਕੱਠੇ ਕਰਨੇ ਨੇ, ਸਟੇਟਾਂ ਤੋਂ ਇਕੱਠੇ ਕਰਕੇ ਲੋਕ ਸਭਾ 'ਚ ਜਾਣੇ ਨੇ, ਲੋਕ ਸਭਾ ਜਾ ਕੇ ਉਹਦਾ ਖਰੜਾ ਤਿਆਰ ਹੋਣਾ ਪੂਰਾ, ਫਿਰ ਉਹ ਖਰੜਾ ਉਹਨੀ ਸਟੇਟਾਂ ਨੂੰ ਮਨਜ਼ੂਰੀ ਵਾਸਤੇ ਭੇਜਣਾ ਹੁੰਦਾ। ਉਹ ਸਟੇਟਾਂ ਜਦੋਂ ਮਨਜ਼ੂਰੀ ਵਾਸਤੇ ਜਾਂਦਾ, ਉਹਨਾਂ ਦੀਆਂ ਆਪਣੀਆਂ ਕੈਬਨਿਟ ਦੀਆਂ ਮੀਟਿੰਗਾਂ ਬਹਿੰਦੀਆਂ, ਫਿਰ ਉਹ ਆਪਣੇ ਵਿਧਾਨ ਸਭਾ ਦੇ ਸੈਸ਼ਨ ਬੁਲਾਉਂਦੇ ਨੇ। ਉਹ ਸੈਸ਼ਨ ਕਦੋਂ ਬੁਲਾਉਂਦੇ ਨੇ ਸਾਰੀਆਂ ਸਟੇਟਾਂ ਵਾਲੇ, ਉਹ ਉਹ ਸੈਸ਼ਨਾਂ ਦੇ ਵਿੱਚ ਫਿਰ ਉਹਨੂੰ ਜਿਹੜਾ ਪਾਸ ਕਰਨਾ ਹੁੰਦਾ, ਮਨਜ਼ੂਰੀ ਦੇਣੀ ਹੁੰਦੀ ਹੈ। ਉਸ ਤੋਂ ਬਾਅਦ ਰਾਜ ਸਭਾ ਜਾਣਾ, ਫਿਰ ਜਾ ਕੇ ਰਾਸ਼ਟਰਪਤੀ ਸਾਈਨ ਹੋਣੇ। ਉਹ ਇੱਕ ਲੰਬਾ ਪ੍ਰੋਸੈਸ ਹੈ, ਉਹਨੂੰ ਛੇ ਮਹੀਨੇ ਸੱਤ ਮਹੀਨੇ ਲੱਗ ਸਕਦੇ ਨੇ। ਸੋ ਉਹਦੇ ਬਾਰੇ ਅਸੀਂ ਜ਼ਰੂਰ ਇਹ ਕਹਿ ਰਹੇ ਹਾਂ ਵੀ ਜੇ ਕਮੇਟੀ ਬਣਦੀ ਆ, ਸਰਕਾਰ ਟਾਈਮ ਬਾਉਂਡ ਕਰਦੀ ਆ, ਤਾਂ ਫਿਰ ਆਪਾਂ ਨੂੰ ਉੱਤੇ ਵਿਚਾਰਨਾ ਚਾਹੀਦਾ ਵੀ ਅੰਦੋਲਨ ਦੀ ਅਗਲੀ ਰੂਪਰੇਖਾ ਕੀ ਹੋਏਗੀ।
ਜਿਵੇਂ ਕਿ ਜੋ ਖਬਰਾਂ ਚੱਲ ਰਹੀਆਂ ਸੀ ਕਿ ਕਿਸਾਨ ਵਾਪਸ ਜਾ ਰਹੇ, ਉਸ ਦੇ ਉੱਪਰ ਵੀ ਸਾਫ਼ ਕਰ ਦਿੱਤਾ ਗਿਆ ਤੇ ਨਾਲ ਇਹ ਵੀ ਸਾਫ਼ ਕਰ ਦਿੱਤਾ ਗਿਆ ਕਿ ਲੜਾਈ ਹਜੇ ਲੰਮੀ ਹੈਗੀ। ਜਦੋਂ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਮੀਟਿੰਗ ਹੋਏਗੀ ਉਸ ਤੋਂ ਬਾਅਦ ਜੋ ਸਟੇਜ ਤੋਂ ਐਲਾਨ ਹੋਏਗਾ ਤਾਂ ਉਸ ਤੋਂ ਬਾਅਦ ਹੀ ਕਿਸਾਨਾਂ ਦੀ ਜਿਹੜੀ ਘਰ ਵਾਪਸੀ ਆ ਉਹ ਹੋਏਗੀ। ਐਮਐਸਪੀ ਦੇ ਉੱਪਰ ਲੜਾਈ ਹੈ ਜਿਹੜੀ ਕਿਸਾਨ ਮੰਨਦੇ ਨੇ ਲੰਬੀ ਚੱਲੇਗੀ, ਜਿਸ ਨੂੰ ਲੜਨ ਲਈ ਉਹ ਤਿਆਰ ਹੈ। ਕੈਮਰਾਮੈਨ ਬਲਵੀਰ ਦੇ ਨਾਲ Vicky Bhullar, Living India, Singhu border, Delhi.
ਬਹਰਹਾਲ ਇਸ ਬੁਲੇਟਿਨ 'ਚ ਇੰਨਾ ਹੀ, ਦਿਓ ਇਜਾਜ਼ਤ ਤੇ ਵੇਖਦੇ ਰਹੋ living india news. ਧੰਨਵਾਦ।
ਕੁੜੀਏ ਤੂੰ ਲੱਗੇ ਮੈਨੂੰ।